ਪੁਲਿਸ ਸਟੇਸ਼ਨ ਦੀਨਾਨਗਰ ਅਧੀਨ ਆਉਂਦੇ ਪਿੰਡ ਡੀਡਾ ਸਾਂਸੀਆਂ ਮੋੜ ਨੇੜਿਓਂ ਅੱਜ ਤਿੰਨ ਨੌਜਵਾਨਾਂ ਦੀਆਂ ਸੱਕੀ ਹਾਲਾਤਾਂ 'ਚ ਲਾਸ਼ਾਂ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਹ ਲਾਸ਼ਾਂ ਮਿਲਣ ਕਾਰਨ ਇਲਾਕੇ ਅੰਦਰ ਸਨਸਨੀ ਫੈਲ ਗਈ ਹੈ। ਉਧਰ ਇਸ ਸਬੰਧ ਵਿੱਚ ਜਦ ਦੀਨਾਨਗਰ ਦੇ ਡੀਐਸਪੀ ਸੁਖਵਿੰਦਰਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਪੁਸ਼ਟੀ ਕੀਤੀ ਕਿ ਇਹ ਤਿੰਨ ਲਾਸ਼ਾਂ ਮਿਲੀਆਂ ਹਨ, ਪਰ ਅਜੇ ਤੱਕ ਕੋਈ ਪਹਿਚਾਣ ਨਹੀਂ ਹੋ ਸਕੀ। ਪੁਲਿਸ ਵੱਲੋਂ ਮੌਕੇ ਤੇ ਪਹੁੰਚੇ ਸਾਰੀ ਘਟਨਾ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। Bureau report, all Punjab news.
ਤਿੰਨ ਡੈੱਡ ਬੋਡੀਆਂ ਜੀ, ਇਹ ਵੀ ਹੋ ਸਕਦਾ ਹੋਰ ਵੀ ਨਿਕਲਣ, ਜਿੱਦਾਂ ਦਾ ਸ਼ੱਕ ਪੈ ਰਿਹਾ, ਕਿਉਂਕਿ ਦੋ ਡੈੱਡ ਬੋਡੀਆਂ ਸਾਨੂੰ ਉੱਥੋਂ ਮਿਲੀਆਂ, ਇੱਕ ਡੈੱਡ ਬੋਡੀ ਥੋੜੀ ਜਿਹੀ 1 ਕਿਲੋਮੀਟਰ ਅੱਗੇ ਆ ਕੇ ਮਿਲੀ ਹੈ ਜੀ। ਦੋ ਡੈੱਡ ਬੋਡੀ ਜਿਹੜੀ ਡੀਡੇ ਪਿੰਡ ਤੋਂ ਮਿਲੀਆਂ, ਬਿਲਕੁਲ ਪਿੰਡ ਦੇ ਵਿੱਚੋਂ ਹੀ, ਤੇ ਇੱਕ ਜਿਹੜੀ ਹੈ ਝੰਗੀ ਪਿੰਡ ਤੋਂ ਮਿਲੀ ਜੀ। ਪੁਲਿਸ ਹੁਣ ਪੋਸਟਮਾਰਟਮ ਲਈ ਲੈ ਕੇ ਸਿਵਲ ਹਸਪਤਾਲ ਗੁਰਦਾਸਪੁਰ ਗਈ ਹੈ ਜੀ। ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਜੀ ਇਹ, ਜਿਹੜਾ ਸਮਾਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਚੱਲ ਰਿਹਾ ਜੀ। ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਜ਼ਰੂਰ ਇਹ ਤੇ ਨਕੇਲ ਪਾਓ, ਤਾਂ ਜੋ ਇਦਾਂ ਦੇ ਹੋਰ ਨੌਜਵਾਨ ਪੁੱਤ ਨਾ ਮਰਨ ਜੀ। ਤੇ ਪ੍ਰਸ਼ਾਸਨ ਅੱਗੇ, ਸੀਐਮ ਭਗਵੰਤ ਮਾਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਦਰਿਆ ਵਗ ਰਿਹਾ ਨਸ਼ੇ ਦਾ, ਇਹਨੂੰ ਜ਼ਰੂਰ ਰੋਕਿਆ ਜਾਏ ਜੀ, ਨਕੇਲ ਪਾਈ ਜਾਏ।